ਕਿਸਾਨਾਂ ਦੇ ਵੱਲੋਂ ਆਪਣੀਆਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਨੇ ਤੇ ਉੱਥੇ ਹੀ ਪਰ ਹਰਿਆਣਾ ਦੀ ਸਰਕਾਰ ਨੇ ਸ਼ੰਭੂ ਬਾਰਡਰ, ਟਿੱਕਰੀ ਬਾਰਡਰ, ਗਾਜੀਪੁਰ ਬਾਰਡਰ ਤੇ ਬੈਰੀਕੇਡ ਲਗਾਏ ਗਏ ਨੇ, ਕੰਡਿਆਲੀ ਤਾਰ ਫੇਰ ਦਿੱਤੀ ਹੈ ਕਿ ਕਿਸਾਨ ਦਿੱਲੀ ਵੱਲ ਕੂਚ ਨਾ ਕਰਨ। ਪਰ Punjab ਦੇ ਵਿੱਚ ਤਮਾਮ ਕਿਸਾਨਾਂ ਦੇ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ। ਤਾਂ ਇੱਕ ਪਾਸੇ ਭਾਨਾ ਸਿੱਧੂ ਵੀ ਰਿਹਾ ਹੋ ਚੁੱਕਾ, ਤਾਂ ਉੱਥੇ ਹੀ ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਨੇ। ਹਾਲੇ ਭਾਨਾ ਸਿੱਧੂ ਦਾ ਮਸਲਾ ਠੰਡਾ ਨਹੀਂ ਪਿਆ ਤਾਂ ਕਿਸਾਨਾਂ ਦਾ ਜਿਹੜਾ ਮਸਲਾ ਉੱਠ ਚੁੱਕਿਆ। ਦੱਸ ਦਈਏ ਕਿ ਆਂਸੂ ਗੈਸ ਦੇ ਜਿਹੜੇ ਗੋਲੇ ਵੀ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਆਂਸੂ ਗੈਸ ਦੇ ਗੋਲੇ ਵੀ ਉੱਥੇ ਚਲਾਏ ਗਏ ਨੇ ਤੇ ਉਹਨਾਂ ਦੇ ਵੱਲੋਂ ਪ੍ਰੈਕਟਿਸ ਕੀਤੀ ਜਾ ਰਹੀ ਹੈ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab. ਜੋ ਪਿਛਲਾ ਵੀਹ ਵੀਹ ਸੌ ਵੀਹ ਵਾਲਾ ਅੰਦੋਲਨ ਸੀਗਾ, ਜੋ ਅਸੀਂ ਕ- ਕਾਲੇ ਕਾਨੂੰਨ ਰੱਦ ਕਰਾ ਕੇ ਉਸ ਤੋਂ ਬਾਅਦ ਰਹਿੰਦੀਆਂ ਮੰਗਾਂ ਜੋ ਮੋਦੀ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਸੀਗੀਆਂ, ਉਹਨਾਂ ਤੋਂ ਸਰਕਾਰ ਮੁੱਕਰ ਜਾਣ ਤੋਂ ਬਾਅਦ ਜੋ ਹੁਣ ਦਿੱਲੀ ਅੰਦੋਲਨ ਦੋ ਜਿਹੜਾ ਵਾ ਉਹ ਸ਼ੁਰੂ ਹੋਇਆ ਵਾ, ਇਹ ਸਾਰੀਆਂ Punjab ਦਾ ਇਹ ਕੇ ਐਮ ਐਮ ਅਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਦੋ ਫੋਰਮਾਂ ਵੱਲੋਂ ਇਹ ਐਲਾਨ ਕੀਤਾ ਗਿਆ ਤੇਰਾਂ ਫਰਵਰੀ ਦਾ। ਅਸੀਂ ਹੁਣ ਕੱਲ੍ਹ ਤੋਂ ਹੀ ਗਿਆਰਾਂ ਨਵੰਬਰ ਤੋਂ ਘਰਾਂ ਤੋਂ ਨਿਕਲ ਚੁੱਕੇ ਹਾਂ। ਅੱਜ ਰਸਤੇ ਦੇ ਵਿੱਚ ਆ, ਬਾਰਾਂ ਸ਼ਾਮ ਨੂੰ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਵਾ ਬਿਲਕੁਲ ਐ ਲੇਆਊਟ ਹੋ ਜਾਣਾ ਵਾ। ਤੇ ਅੱਜ ਜਿਹੜੀ ਕੇਂਦਰ ਨੇ ਮੀਟਿੰਗ ਰੱਖੀ, ਜਿਸ ਤਰ੍ਹਾਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਪਹਿਲਾਂ ਮੰਤਰੀਆਂ ਤਿੰਨਾਂ ਨੇ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਕੁਝ ਵਿਸ਼ਵਾਸ ਦਿਵਾਇਆ ਸੀ, ਕੁਝ ਉਹਨਾਂ ਨੇ ਆਪਣੀ ਗੱਲਬਾਤ ਕਰਨੀ ਸੀ, ਇੱਕ ਪਾਵਰ ਕਮੇਟੀ ਬਣਾਈ ਆ। ਅੱਜ ਸ਼ਾਮ ਨੂੰ ਉਹ ਸਰਕਾਰ ਨੇ ਕੀ ਉਹ ਕਮੇਟੀ ਦੇ ਵਿੱਚੋਂ ਨਿਕਲਦਾ, ਕੀ ਨਹੀਂ ਨਿਕਲਦਾ। ਹਾਂ, ਇਹ ਸਰਕਾਰ ਦੇ ਪਾੜੇ 'ਚ ਗੇਂਦ ਆ। ਜੇ ਕੋਈ ਹੱਲ ਹੋ ਜਾਂਦਾ ਤੇ ਫਿਰ ਅਸੀਂ ਉੱਤੇ ਵਿਚਾਰ ਕਰਾਂਗੇ। ਅਗਰ ਹੱਲ ਨਹੀਂ ਹੁੰਦਾ, ਕੋਈ ਸਰਕਾਰ, ਸਾਨੂੰ ਲੱਗਦਾ ਨਹੀਂਗਾ ਕਿ ਸਰਕਾਰ ਏਡੀ ਛੇਤੀ ਕੋਈ ਮੰਨ ਜੂ। ਜਿਸ ਤਰ੍ਹਾਂ ਸਾਡਾ ਗਰੰਟੀ ਕਾਨੂੰਨ ਆ ਉਹਨੂੰ ਬਣਾਉਣਾ ਵਾ, ਸਾਡਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਲਖੀਮਪੁਰ ਖੀਰੀ ਵਾਲਾ ਕੇਸ ਆ ਸਾਡਾ, ਹੋਰ ਸ਼ਹੀਦਾਂ ਦੇ ਜਿਹੜੇ ਮੁਆਵਜ਼ੇ ਆ, ਨੌਕਰੀਆਂ ਵਾ, ਕਿਸਾਨ ਮਜ਼ਦੂਰ ਦੀ ਦਸ ਹਜ਼ਾਰ ਪੈਨਸ਼ਨ ਦਾ ਮਾਮਲਾ ਵਾ, ਆ ਜਿਹੜਾ ਇੱਕ ਜ਼ਮੀਨਾਂ ਦਾ ਲੈਂਡ ਐਕੁਜੀਟ ਮਾਰਗ ਜਿਹੜਾ ਹੈਗਾ ਵਾ, ਕਿਸਾਨਾਂ ਦੀ ਸਹਿਮਤੀ ਲੈਣੀ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਦੋਂ ਅਸੀਂ ਜਾ ਰਹੇ ਹਾਂ ਦਿੱਲੀ ਨੂੰ, ਤੇ ਫਿਰ ਉਹਦੇ ਵਾਸਤੇ ਅਸੀਂ ਡਟੇ ਹੋਏ ਆ। ਜੇ ਸਰਕਾਰ ਨੇ ਕੁਝ ਹੱਲ ਕਰਤਾ, ਸ਼ਾਮ ਤੱਕ ਕੋਈ ਕੀਤਾ, ਉੱਤੇ ਵਿਚਾਰ ਕੀਤੀ ਜਾਊਗੀ, ਨਹੀਂ ਤਾਂ ਸਾਡਾ ਅੰਦੋਲਨ ਜਿਹੜਾ ਵਾ ਦਿੱਲੀ ਵੱਲ ਨੂੰ ਵਾਧਾ ਜਿਹੜਾ ਵਾ ਜਾਊਗਾ। ਅੱਗੇ ਸਰਕਾਰ ਨੇ ਜਿਹੜੀਆਂ ਰੋਕਾਂ ਲਾ ਕੇ ਇੱਕ ਜਿਹੜਾ ਇਹਨੂੰ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਬਣਾਇਆ, ਇਹ ਜਿਹੜੀ ਕੇਂਦਰ ਦੀ ਡਬਲ ਇੰਜਨ ਦੀ ਸਰਕਾਰ ਆ, ਜਿਸ ਤਰ੍ਹਾਂ ਕੇਂਦਰ ਅਤੇ ਹਰਿਆਣੇ ਦੇ ਵਿੱਚ ਆ, ਇਹਨਾਂ ਨੇ Punjab ਨੂੰ ਬਿਲਕੁਲ ਐ ਦੱਬਿਆ ਪਿਆ ਵਾ। ਇਹ ਕਿਸੇ ਬਰਦਾਸ਼ਤ ਨਹੀਂ ਹੋਊਗਾ। ਸਾਡੀਆਂ ਜੇ ਕੁਰਬਾਨੀਆਂ ਹੋਣ, ਸ਼ਹੀਦੀਆਂ ਹੋਣ, ਅਸੀਂ ਅੰਦੋਲਨ ਨੂੰ ਕਦੇ ਫਤਿਹ ਕਰਕੇ ਫਿਰ ਵਾਪਸ ਮੁੜਾਂਗੇ।
ਰੋਕਣ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਹਰਿਆਣਾ ਦੀ ਪੁਲਿਸ ਦੇ ਵੱਲੋਂ ਵੀ ਬੈਰੀਕੇਡ ਲਗਾਏ ਗਏ ਨੇ। ਹਾਲਾਂਕਿ ਕਿਸਾਨਾਂ ਦੀ ਮੀਟਿੰਗ ਅੱਜ ਸ਼ਾਮ ਪੰਜ ਵਜੇ ਦੇ ਕਰੀਬ ਹੈ ਕੇਂਦਰ ਦੇ ਮੰਤਰੀ ਦੇ ਨਾਲ, ਪਰ ਹੋ ਸਕਦਾ ਕਿ ਇਹ ਮੀਟਿੰਗ ਦਾ ਸਿੱਟਾ ਬੇਸਿੱਟਾ ਹੀ ਰਹੇ। ਪਰ ਉੱਥੇ ਹੀ ਕਿਸਾਨ ਜਥੇਬੰਦੀਆਂ ਡੱਲੇਵਾਲ ਹੋਣ, ਜਗਜੀਤ ਸਿੰਘ ਜਾਂ ਫਿਰ ਹੋਰ ਤਮਾਮ ਜਥੇਬੰਦੀਆਂ, ਸਿੱਧੂਪੁਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਦਿੱਲੀ ਵੱਲੋਂ ਜਾਣ ਨੂੰ ਮੁਕੰਮਲ ਉਹਨਾਂ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ Punjab ਦੀਆਂ ਕਈ ਜਥੇਬੰਦੀਆਂ ਹਜੇ ਵੀ ਜਿਹੜੀਆਂ ਦਿੱਲੀ ਵੱਲ ਕੂਚ ਨਹੀਂ ਕਰਨਗੀਆਂ। ਹਾਲਾਂਕਿ ਕਿਸਾਨਾਂ ਦਾ ਆਪਣੇ ਜਿਹੜਾ ਇੱਕ ਦੂਜੇ ਦੇ ਨਾਲ ਨਿੱਜੀ ਜਿਹੜੀ ਬਹਿਸ ਚੱਲਦੀ ਰਹਿੰਦੀ ਹੈ, ਪਰ ਉੱਥੇ ਹੀ ਕਈ ਤਮਾਮ ਜਥੇਬੰਦੀਆਂ ਨੇ, ਰਾਜੇਵਾਲ ਦੀ ਗੱਲ ਕੀਤੀ ਜਾਵੇ ਔਰ ਉੱਥੇ ਹੀ ਹੋਰ ਜਿਹੜੀਆਂ ਕਿਸਾਨੀ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਨੇ, ਉਹ ਸਾਥ ਨਹੀਂ ਦੇ ਰਹੀਆਂ। ਤਮਾਮ ਜਥੇਬੰਦੀਆਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਗੀਆਂ।